ਤਾਂ ਜਿਹੜੀ ਆਮ ਆਦਮੀ ਪਾਰਟੀ ਦਾ ਪ੍ਰਵਾਹ ਜਿਹੜਾ ਕਿ ਦਿਨ ਬ ਦਿਨ ਵੱਡਾ ਹੁੰਦਾ ਜਾ ਰਿਹਾ, ਤਾਂ ਬੰਟੀ ਬਾਈ ਹੁਣ ਜੁਆਇਨ ਕੀਤੇ ਨੇ। ਸਰ, ਕਿਵੇਂ ਵੇਖਦੇ ਹੋ ਵੀ ਜਿਹੜਾ ਆਪਣਾ ਰਵਾਇਤੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਹੋਇਆ, ਕਿਸ ਤਰੀਕੇ ਨਾਲ?
ਦੇਖੋ, ਇਹਦੇ 'ਚ ਗੱਲ ਸਿੱਧੀ ਤੇ ਸਪਸ਼ਟ ਹੈ ਕਿ ਅਸੀਂ ਪਾਰਟੀ ਦੀਆਂ ਨੀਤੀਆਂ ਔਰ ਕੰਮ ਕਰਨ ਦੀ ਰਫ਼ਤਾਰ ਦੇਖ ਕੇ ਇਹ ਤੋਂ ਪ੍ਰਭਾਵਿਤ ਹੋ ਕੇ ਮੈਂ ਸ਼ਾਮਲ ਹੋਇਆ। ਵਿਦਆਊਟ ਐਨੀ ਕੰਡੀਸ਼ਨ ਮੈਂ ਸ਼ਾਮਲ ਹੋਇਆ।
ਬਿਲਕੁਲ, ਪਿਛਲੇ 30 ਸਾਲਾਂ ਤੋਂ ਜਿਹੜੀ Congress ਪਾਰਟੀ ਦੀ ਸੇਵਾ ਕਰ ਰਹੇ ਹੋ, ਐਸੇ ਜਿਹੇ ਕੀ ਟੋਕ ਬਣ ਗਏ, ਕੰਡੀਸ਼ਨਸ ਬਣ ਗਈਆਂ ਸੀਗੀਆਂ ਵੀ ਤੁਹਾਨੂੰ ਛੱਡ ਕੇ ਦੂਜੀ ਪਾਰਟੀ ਵੱਲ ਜਿਹੜਾ ਕਿ ਰੁਝਾਵ ਕਰਨਾ?
ਕਈ ਵਾਰੀ ਇਦਾਂ ਕਿ ਕੋਈ ਇੱਕ ਪਿੱਚ ਤੇ ਖੇਡਣ ਨਹੀਂ ਦਿੰਦਾ, ਫਿਰ ਗਰਾਊਂਡ ਬਦਲ ਕੇ ਵੇਖ ਲੈਣਾ ਚਾਹੀਦਾ। ਠੀਕ ਹੈ ਨਾ? ਇਹ ਜ਼ਰੂਰੀ ਥੋੜਾ ਵੀ ਆਪਾਂ ਇੱਕੋ ਗਰਾਊਂਡ 'ਚ ਖੇਡੀ ਜਾਣਾ, ਇਸ ਕਰਕੇ ਗਰਾਊਂਡ ਬਦਲ ਕੇ ਵੇਖ ਲੈਣਾ ਚਾਹੀਦਾ।
ਕਹਿੰਦੇ ਵੀ ਆਪਸੀ ਉੱਥੇ ਗੁੱਟਬਾਜੀ ਬਹੁਤ ਚੱਲਦੀ, ਕੀ ਉਹਦਾ ਉਹ ਕਾਰਨ ਤਾਂ ਨਹੀਂ ਹੋ ਸਕਦਾ?
ਦੇਖੋ, ਗੁੱਟਬਾਜੀ ਤੇ ਜਿਹੜੀ ਹੈਗੀ ਸੋ ਹੈਗੀ ਹੈ, ਬਟ ਮੈਂ ਹੋਰ ਬਹੁਤ ਸਾਰੇ ਕਾਰਨ ਹੈ ਤੇ ਉਹਨਾਂ ਕਾਰਨਾਂ ਤੋਂ ਇਲਾਵਾ ਮੈਂ ਕਈ ਚੀਜ਼ਾਂ ਤੋਂ ਪ੍ਰਭਾਵਿਤ ਵੀ ਹਾਂ, ਤਾਂ ਪਾਰਟੀ ਛੱਡ ਦਿੱਤੀ।
ਬਹੁਤ ਖਾਸ ਵੀ ਹੁਣ ਤੁਸੀਂ Congress ਪਾਰਟੀ ਦੇ, ਹਮੇਸ਼ਾ ਹਰ ਵਾਰੀ ਜ਼ਿਕਰ ਹੁੰਦਾ, ਵੱਡੇ ਵੱਡੇ ਮੰਤਰੀ ਤੁਹਾਡੇ ਘਰੇ ਵੀ ਪਹੁੰਚਦੇ ਨੇ, ਪਰ ਫਿਰ ਵੀ ਇਹ ਕੰਡੀਸ਼ਨਸ ਬਣਦੀਆਂ।
ਬਣ ਜਾਂਦੀ ਹੈ ਜੀ, ਕਦੀ ਹੋ ਜਾਂਦਾ, ਜ਼ਿੰਦਗੀ ਹੈ, ਇਹਨੂੰ ਬਹੁਤਾ ਸੀਰੀਅਸਲੀ ਨਹੀਂ ਲੈਣਾ ਚਾਹੀਦਾ, ਇਹ ਜਿੱਦਾਂ ਤੋਰੇ ਤੋਰ ਲੈਣਾ ਚਾਹੀਦਾ।
ਹੁਣ ਪ੍ਰਚਾਰ ਫਿਰ ਆਮ ਆਦਮੀ ਪਾਰਟੀ ਦੇ ਹੱਕ 'ਚ ਹੋਏਗਾ?
ਬਿਲਕੁਲ ਹੋਏਗਾ।
ਕਿਵੇਂ ਵੇਖਦੇ ਹੋ, ਵੈਸਟ ਦੇ ਲੋਕ ਪਿਆਰ ਦੇਣਗੇ ਸੰਜੀਵ ਅਰੋੜਾ ਜੀ ਤੁਹਾਡੇ ਵੱਲੋਂ?
ਬਿਲਕੁਲ, 100% ਸੋ ਹਾਂ, ਬਿਲਕੁਲ।
ਤਾਂ ਕਪਿਲ ਕੁਮਾਰ ਸੋਨੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਨੇ। ਇਹਨਾਂ ਦੇ ਸਾਥੀ ਵੀ ਮੰਨੇ ਜਾਂਦੇ ਨੇ, ਦੋਸਤ ਵੀ ਮੰਨੇ, ਜਿਨ੍ਹਾਂ ਨੇ baljinder bunty, ਜਿਨ੍ਹਾਂ ਨੇ ਹੁਣ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਤਾਂ ਸਰ, ਕਿਵੇਂ ਵੇਖਦੇ ਹੋ ਵੀ ਆਮ ਆਦਮੀ ਪਾਰਟੀ ਦਾ ਪਰਿਵਾਰ ਤੁਸੀਂ ਦਿਨ ਪਰ ਦਿਨ ਵੱਡਾ ਕਰ ਰਹੇ ਹੋ, ਕਿਸ ਤਰੀਕੇ ਨਾਲ ਸਮਰਥਨ ਦਿੰਦੇ ਹੋਏ ਨਜ਼ਰ ਆ ਰਹੇ ਨੇ?
ਬਿਲਕੁਲ ਜੀ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਆ, ਇਹ ਆਮ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਆ ਤੇ ਆਮ ਇਹਨਾਂ ਦੀ ਜਿਹੜੀ ਸੋਚ ਹੀ ਹੈਗੀ ਸੀਗੀ ਆਮ ਲੋਕਾਂ ਨਾਲ ਜਿਹੜਾ ਬਣਿਆ, ਆਪਾਂ ਆਮ ਲੋਕਾਂ ਲਈ ਹੀ ਕੰਮ ਕਰ ਸਕਦੇ ਹਾਂ। ਇਸ ਨੂੰ ਦੇਖਦੇ ਹੋਏ ਦੂਜੀ ਪਾਰਟੀਆਂ ਨੂੰ ਪਹਿਲਾਂ ਤੋਂ ਹੀ ਡਰ ਸੀਗਾ ਕਿ ਵੀ ਜੇ ਇਹ ਆ ਗਈ ਸੱਤਾ ਵਿੱਚ ਤੇ ਸਾਡਾ ਨੁਕਸਾਨ ਹੋਊਗਾ, ਤੇ ਉਹੀ ਹੋ ਰਿਹਾ ਵਾ ਉਹਨਾਂ ਦਾ। ਤੇ ਉੱਥੇ ਮਾਨ ਸਤਿਕਾਰ ਘੱਟ ਆ, ਇਸੇ ਕਰਕੇ ਤੁਹਾਡੇ ਸਾਹਮਣੇ ਹੀ ਹੈ ਸਾਡੇ ਵਿੱਚ ਸਾਡੇ ਭਰਾ ਆਏ ਨੇ ਇੱਥੇ ਤੇ ਪਾਰਟੀ ਵੱਲੋਂ ਮੈਂ ਵੀ ਉਹਨਾਂ ਦਾ ਸਵਾਗਤ ਕਰਦਾ। ਅਸੀਂ ਦੋਨੇ ਜਣੇ ਰਲ ਕੇ ਪਾਰਟੀ ਦੀ ਬਿਹਤਰੀ ਲਈ ਕੰਮ ਕਰਾਂਗੇ।
ਕਿਵੇਂ ਹੁਣ ਯੋਗਦਾਨ ਰਹੇਗਾ, ਕਿਉਂਕਿ ਉਧਰਲਾ ਏਰੀਆ ਜਿਹੜਾ ਕਾਫੀ ਵੱਡਾ ਗਿਣਿਆ ਜਾਂਦਾ, ਕਾਫੀ ਵੋਟ ਉਸ ਏਰੀਆ ਦੇ ਵਿੱਚੋਂ ਨਿਕਲ ਕੇ ਆਉਂਦੀ, ਜਿਹੜੇ ਏਰੀਆ ਤੁਸੀਂ ਦੋਨੋਂ ਜਾਣੇ ਕਾਉਂਸਲਰ ਹੈਗੇ?
ਹੁਣ ਬਿਲਕੁਲ ਜੀ, ਉੱਥੋਂ ਇਲੈਕਸ਼ਨ ਮੈਂ ਜਿੱਤਿਆ ਸੀ ਐਤਕੀ ਤੇ 2600 ਦੀ ਵੋਟਾਂ ਦੇ, ਤੇ ਹੁਣ ਦੋਨੇ ਜਣੇ ਰਲ ਕੇ ਅਸੀਂ ਦੋਨੇ ਮਿਹਨਤ ਕਰਾਂਗੇ ਪਾਰਟੀ ਲਈ ਤੇ ਵਧੀਆ ਉੱਥੋਂ ਮਾਰਜਨ ਲੈ ਕੇ ਸੰਜੀਵ ਅਰੋੜਾ ਜੀ ਨੂੰ ਵਿਧਾਨ ਸਭਾ ਲੈ ਕੇ।
2600 ਵੋਟਾਂ। ਸਰ, ਕਿਵੇਂ ਵੇਖਦੇ ਹੋ ਵੀ ਆਮ ਆਦਮੀ ਪਾਰਟੀ ਦਾ ਪ੍ਰਵਾਹ ਜਿਹੜਾ ਕਿ ਦਿਨ ਬ ਦਿਨ ਵੱਡਾ ਹੁੰਦਾ ਜਾ ਰਿਹਾ, ਜਿਹੜੇ ਲੋਕ Congress ਪਾਰਟੀ 30-30 ਸਾਲ ਸੇਵਾ ਕਰਦੇ ਰਹੇ ਨੇ, ਉਹ ਵੀ ਆਮ ਆਦਮੀ ਪਾਰਟੀ ਜਾ ਰਹੇ ਨੇ?
ਮੈਂ ਤੇ ਤੁਹਾਨੂੰ ਪਹਿਲੇ ਦਿਨ ਤੋਂ ਕਹਿ ਰਿਹਾ ਸੀ ਵੀ ਵੱਡੀਆਂ ਵੀ ਜੁਆਇਨਿੰਗਾਂ ਹੋਣਗੀਆਂ ਔਰ ਅੱਜ ਤੁਹਾਡੇ ਸਾਹਮਣੇ ਬਤੌਰ ਨਤੀਜਾ ਸਾਹਮਣੇ ਆ। Congress ਪਾਰਟੀ ਦੇ ਜਿਹੜੇ ਮੈਂ ਕਹਿ ਸਕਦਾ ਅਣਥੱਕ ਯੋਧਾ ਸੀ ਜਿਹੜਾ, ਜਿਹਨੇ ਬੜੀ ਮਿਹਨਤ ਕੀਤੀ ਔਰ ਪਾਰਟੀ ਨੂੰ ਸਿਰਜਿਆ ਜਿਹਨੇ, ਉਹਨੂੰ ਵੀ ਜਦੋਂ ਪਤਾ ਲੱਗਾ ਵੀ ਨਹੀਂ, ਇਸ ਪਾਰਟੀ ਦੇ ਵਿੱਚ ਮੇਰੀ ਕਦਰ ਨਹੀਂ ਹੈ, ਇਸ ਪਾਰਟੀ ਦੇ ਵਿੱਚ ਘੁਟਨ ਮਹਿਸੂਸ ਹੋ ਰਹੀ ਹੈ, ਉਹ ਸਭ ਕੁਝ ਛੱਡ ਕੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਅੱਜ Congress ਪਾਰਟੀ ਨੂੰ ਵੱਡਾ ਝਟਕਾ ਲੱਗਾ ਔਰ ਮੈਂ ਬੰਟੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਉਹਨਾਂ ਦਾ ਜੀ ਆਇਆਂ ਆਖਦਾ।
ਕਿਵੇਂ ਵੇਖਦੇ ਹੋ ਵੀ ਆਸ਼ੂ ਜੀ ਦੇ ਕਾਫੀ ਖਾਸ ਮੰਨੇ ਜਾਂਦੇ ਸੀ ਕਿ ਉਹਨਾਂ ਦੇ ਘਰਾਂ ਆਉਣਾ ਜਾਣਾ ਵੀ ਰਹਿੰਦਾ ਸੀਗਾ, ਪਰ ਫਿਰ ਵੀ ਦੂਜੀ ਪਾਰਟੀ ਦੇ ਵਿੱਚ ਆਉਣਾ ਕਿਸ ਤਰੀਕੇ ਨਾਲ ਵੇਖਦੇ ਹੋ ਵੀ ਆਮ ਆਦਮੀ ਪਾਰਟੀ ਸਤਿਕਾਰ ਜ਼ਿਆਦਾ ਦਿੰਦੀ ਹੈ ਤਾਂ ਕਰਕੇ ਲੋਕ ਆਉਂਦੇ ਨੇ?
ਦੇਖੋ ਜੀ, ਮੈਂ ਤੁਹਾਨੂੰ ਇੱਕੋ ਗੱਲ ਦੱਸਾਂ, ਆਮ ਆਦਮੀ ਪਾਰਟੀ ਇੱਕ ਪ੍ਰੋਟੋਕੋਲ ਦੇ ਵਿੱਚ ਰਹਿ ਕੇ ਕੰਮ ਕਰਦੀ। ਹੁਣ Congress ਦਾ ਤਾਂ ਜੱਗ ਜ਼ਾਹਿਰ ਆ, ਤੁਸੀਂ ਦੇਖ ਹੀ ਰਹੇ ਹੋ ਵੀ ਕੀ ਹਾਲਾਤ ਹੁੰਦੇ ਨੇ ਇਹਨਾਂ ਦੇ, ਕਿਸ ਤਰ੍ਹਾਂ ਆਪਸ ਦੇ ਵਿੱਚ ਲੀਡਰਾਂ ਦੀ ਜਿਨ੍ਹਾਂ ਦੀ ਨਹੀਂ ਬਣਦੀ, ਉੱਥੇ ਵਰਕਰ ਦਾ ਕੀ ਸੁਣਿਆ ਜਾਊਗਾ। ਸੋ ਇਹ ਆਮ ਆਦਮੀ ਪਾਰਟੀ ਹੈ ਜਿੱਥੇ ਪਰਿਵਾਰ ਸਾਰਾ ਇਕੱਠਾ ਹੈ ਔਰ ਜਿੱਥੇ ਇੱਕ ਮੈਂ ਕਹਿ ਸਕਦਾ ਵੀ ਇੱਕ ਪ੍ਰੋਟੋਕੋਲ ਦੇ ਤਹਿਤ ਹਰ ਇੱਕ ਦਾ ਮਾਣ ਸਤਿਕਾਰ ਜਿਹੜਾ ਉਹਨੂੰ ਤਵੱਜੋ ਦਿੱਤੀ
ਉਹ ਪੰਜਾਬ ਦੇ ਸੈਕਟਰੀ ਵੀ ਸੀਗੇ ਇਸ ਸਮੇਂ ਜਿਵੇਂ ਦੱਸ ਕੇ ਗਏ ਨੇ, ਤਾਂ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਕਿਹੜਾ ਅਹੁਦਾ ਜਿਹੜਾ ਕਿ ਦਿੱਤਾ ਜਾਏਗਾ?
ਜਾਂਦੀ। ਦੇਖੋ ਜੀ, ਉਹਨਾਂ ਨੇ ਤੁਹਾਨੂੰ ਸਾਰੇ ਆਪਣੇ ਕੈਮਰੇ ਦੇ ਸਾਹਮਣੇ ਵੀ ਦੱਸਤਾ, ਤੁਹਾਡੇ ਸਾਹਮਣੇ ਸਾਰਿਆਂ ਦੇ ਵੀ, ਮੈਂ ਕੋਈ ਕਿਸੇ ਲਾਲਚ ਨੂੰ ਨਹੀਂ ਆਇਆ। ਮੈਂ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੈਨੂੰ ਉੱਥੇ ਨਹੀਂ ਸੀ ਮੇਰਾ ਵੀ ਮੈਨੂੰ ਘੁੱਟਣ ਹੋ ਰਹੀ ਸੀ, ਮੈਂ ਇਧਰਲੇ ਪਾਸੇ ਆ ਕੇ ਕੰਮ ਕਰਨਾ ਚਾਹੁੰਦਾ।
ਕਿਵੇਂ ਲੱਗਦਾ ਵੀ ਜਿਹੜੇ ਵਾਰਡ ਤੋਂ ਹੁਣ ਆਏ ਨੇ, ਹੁਣ ਉਸ ਵਾਰਡ ਦੇ ਵਿੱਚ ਵੀ ਰੁਝਾਨ ਆਮ ਆਦਮੀ ਪਾਰਟੀ ਦਾ ਵੱਧਦਾ ਜਾਏਗਾ?
ਮੈਂ ਤੁਹਾਨੂੰ ਦੱਸਣਾ, ਸਾਡੇ ਕਪਿਲ ਜੀ ਨੇ ਉਹ ਪਹਿਲਾਂ 2300 ਵੋਟਾਂ ਦੀ ਲੀਡ ਨਾਲ ਜਿੱਤੇ,
ਨਹੀਂ, 2600 ਦੀ ਲੀਡ।
2600 ਵੋਟਾਂ।
2600 ਵੋਟਾਂ ਦੀ ਲੀਡ ਨਾਲ ਜਿੱਤੇ ਸੀ ਇਹ, ਔਰ ਇਹਨਾਂ ਦਾ ਵੀ ਕਾਫੀ ਉੱਥੇ ਅਸਰ
ਪ੍ਰਭਾਵ ਹੈ ਉੱਧਰਲੇ ਪਾਸੇ।
ਹੈ, ਪ੍ਰਭਾਵ ਹੈ। ਔਰ ਉਸ ਤੋਂ ਬਾਅਦ ਜਿਹੜੇ ਬੰਟੀ ਜੀ ਆ ਗਏ, ਹੁਣ ਇੱਕ ਨਾ ਇੱਕ 11 ਕੌਂਸਲਰ ਤੇ ਸਾਡੇ ਇਹੋ ਨੇ, ਠੀਕ ਹੈ ਜੀ। ਔਰ ਉਹ ਹੁਣ ਆ ਕੇ ਜਿਹੜਾ ਇੱਕ ਪ੍ਰਭਾਵ, ਇੱਕ ਹੋਰ ਜਿਹੜਾ ਕੁਝ ਨਿੱਜੀ ਵੋਟਾਂ ਹੁੰਦੀਆਂ ਨੇ, ਉਹ ਵੀ ਜਿਹੜੇ ਸਾਰਾ ਪਰਿਵਾਰ, ਠੀਕ ਹੈ ਜੀ, ਔਰ ਇਹਨਾਂ ਦੇ ਨਾਲ ਜਿਹੜੇ ਜੁੜ ਕੇ ਇਕੱਠੇ ਉਸ ਵਾਰਡ ਨੂੰ ਤਗੜੀ ਲੀਡ ਲੈ ਕੇ ਜਾਣ।
ਔਰ ਮੈਂ ਜੀ ਆਇਆਂ ਨੂੰ ਕਹਿੰਦਾ, baljinder bunty Congress ਤੋਂ ਜਿਹੜੇ ਆਏ ਆ, ਸਾਡੇ ਪਰਿਵਾਰ 'ਚ ਆਏ ਆ, ਔਰ ਸੋਨੂ ਜਿਹੜੇ ਕਿ ਸਾਡੇ ਉੱਥੋਂ ਕਾਉਂਸਲਰ ਹੈ, ਉਹ ਵੀ ਨਾਲ ਬੈਠੇ ਆ, ਔਰ ਇਹ ਮਿਲ ਕੇ ਹੁਣ ਕੰਮ ਕਰਨਗੇ। ਔਰ ਆਪਾਂ ਸਿਰਫ 72 ਨੰਬਰ ਵਾਰਡ ਹੀ ਨਹੀਂ, ਸਾਰੇ ਲੁਧਿਆਣੇ ਨੂੰ ਇਹੋ ਜਿਹੇ ਯੰਗ ਲੀਡਰਾਂ ਦੇ ਨਾਲ ਐਡਾ ਵਧੀਆ ਬਣਾਉਣਾ ਹੈ ਕਿ ਹਰ ਲੁਧਿਆਣਵੇ ਨੂੰ ਨਾਜ਼ ਹੋਏਗਾ ਕਿ ਲੁਧਿਆਣਾ ਸਾਡਾ ਸ਼ਹਿਰ ਹੈ। ਮੈਂ ਇੱਕ ਵਾਰੀ ਦੁਬਾਰਾ baljinder bunty ਦਾ ਜੀ ਆਇਆਂ ਨੂੰ ਕਹਿੰਦਾ, ਸਤਿ ਸ੍ਰੀ ਅਕਾਲ।
ਸਰ, ਦੋ ਦੋ ਕੌਂਸਲਰ ਹੁਣ ਤੁਹਾਡੇ ਕੋਲ ਮਿਲ ਗਏ, ਤੁਹਾਨੂੰ ਲੱਗ ਰਿਹਾ ਕਿ ਫਾਇਦਾ ਮਿਲੇਗਾ ਹੁਣ ਚੁਣਾਵਾਂ ਦੇ ਵਿੱਚ?
ਗੱਲ ਸੁਣੋ, ਹਰ ਚੀਜ਼ ਚੁਣਾਵ ਨਾਲ ਨਹੀਂ ਹੁੰਦੀ। ਮੈਂ ਤੁਹਾਨੂੰ ਦੱਸਾਂ, ਹਰ ਚੀਜ਼ ਵੋਟ ਨਹੀਂ ਹੁੰਦੀ। ਸਾਡਾ ਪਰਿਵਾਰ ਹੈ, ਇਹ ਪਰਿਵਾਰ ਵਿੱਚ ਜਿਹੜੇ ਐਫੀਸ਼ੀਐਂਟ ਬੰਦੇ ਆ, ਜਿਹੜੇ ਸਿਆਣੇ ਬੰਦੇ ਆ, ਉਹਨਾਂ ਦੀ ਸਾਨੂੰ ਲੋੜ ਹੈ ਔਰ ਉਹਨਾਂ ਦਾ ਹਮੇਸ਼ਾ ਜੀ ਆਇਆਂ ਨੂੰ ਹੈ। ਬੰਟੀ ਇੰਜੀਨੀਅਰ ਹੈ, ਸਿਆਣਾ ਬੰਦਾ, ਇਹਦੀਆਂ ਅਸੀਂ ਸਰਵਿਸਿਜ਼ ਲਵਾਂਗੇ, ਜਿੱਥੇ ਜਿੱਥੇ ਲੋੜ ਹੋਏਗੀ ਅਸੀਂ ਇਹਦੀ ਸਰਵਿਸਿਜ਼ ਨੂੰ ਵਰਤਾਂਗੇ। ਹੋਰ ਦੱਸੋ, ਹੋਰ ਕੋਈ?
ਠੀਕ ਹੈ ਜੀ।
ਦੇਖੋ, ਇਹਦਾ ਕਾਰਨ ਤੇ ਇਹ ਆ, ਇੱਕ ਉਰਦੂ ਦਾ ਸ਼ੇਰ ਹੈ ਕਿ "यूं तो रही होंगी कुछ मजबूरियां, यूं ही तो कोई बेवफा नहीं होता।" ਮਜਬੂਰੀਆਂ ਤੇ ਹੋਣੀਆਂ, ਉਸ ਕਰਕੇ। ਬਾਕੀ ਇਹ ਆ, ਬੜੀ ਸਿੱਧੀ ਤੇ ਸਪਸ਼ਟ ਗੱਲ ਕਿ ਮੈਂ ਅਰੋੜਾ ਜੀ ਦੇ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਉਹਦੇ ਤੋਂ ਬਹੁਤ ਪ੍ਰਭਾਵਿਤ ਹਾਂ ਔਰ ਮੈਨੂੰ ਉਹਦੇ ਬਾਰੇ ਜਿਹੜਾ ਮੈਨੂੰ ਪ੍ਰੇਰਿਤ ਕੀਤਾ, ਚੱਬੇਵਾਲ ਸਾਹਿਬ ਮੇਰੇ ਪੁਰਾਣੇ ਦੋਸਤ ਨੇ, ਡਾਕਟਰ ਰਵਜੋਤ ਜੀ ਤੇ ਭਗਤ ਜੀ ਹੋਰੀ, ਕੀਮਤੀ ਭਗਤ ਜੀ ਹੋਰੀ, ਇਹਨਾਂ ਦੇ ਪ੍ਰੇਰਨਾ ਸਦਕਾ ਔਰ ਇਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਅੱਜ ਮੈਂ ਪਾਰਟੀ ਜੁਆਇਨ ਕੀਤੀ ਹੈ। ਤੇ ਇਹ ਗੱਲ ਬੜੀ ਸਿੱਧੀ ਤੇ ਸਪਸ਼ਟ ਹੈ ਕਿ ਜਿੱਥੇ ਆਏ ਆ, ਜਿਸ ਘਰ ਚ ਆਏ ਆ, ਉਸ ਘਰ ਦੀ ਖੈਰ ਮੰਗਾਂਗੇ ਔਰ ਉਸ ਘਰ ਨੂੰ ਵਧਦਾ ਫੁੱਲਦਾ ਦੇਖਦਾ ਜ਼ਰੂਰ ਇਹ ਕੋਸ਼ਿਸ਼ ਕਰਾਂਗੇ ਕਿ ਉਹ ਘਰ ਵਧੇ। ਦੇਖੋ, ਗੱਲ ਪਤਾ ਕੀ ਹੈ, ਖਾਸ ਤੇ ਐਡਾ ਸੰਗਠਨ ਦੇ ਵਿੱਚ ਮੈਂ ਸੰਗਠਨ 'ਚ ਕੰਮ ਕੀਤਾ, ਮੈਂ ਯੂਥ Congress 'ਚ ਕੰਮ ਕੀਤਾ, ਮੈਂ ਸੰਗਠਨ 'ਚ ਕੀਤਾ, ਮੈਂ ਬਲਾਕ Congress ਕਮੇਟੀ ਦਾ ਪ੍ਰਧਾਨ ਰਿਹਾ ਔਰ ਮੈਂ ਜ਼ਿਲ੍ਹੇ 'ਚ ਵਾਈਸ ਪ੍ਰੈਜ਼ੀਡੈਂਟ ਰਿਹਾ ਔਰ ਹੁਣ ਮੈਂ ਸੈਕਟਰੀ ਹਾਂ punjab ਦਾ। ਔਰ ਗੱਲ ਇਹ ਨਹੀਂ ਕਿ ਪਾਰਟੀ 'ਚ ਕੰਮ ਕਰ, 30 ਸਾਲ ਮੈਂ ਪਾਰਟੀ ਨੂੰ ਦਿੱਤੇ ਆ, ਆਪਣੀ ਪਾਰਟੀ ਨੂੰ 30 ਸਾਲ, 50 ਸਾਲ ਮੇਰੀ ਉਮਰ ਹੈ, 20 ਸਾਲ ਤੋਂ ਮੈਂ ਝੰਡਾ ਚੁੱਕ ਕੇ ਤੁਰਿਆ। ਤੇ ਜੇਕਰ ਮੈਂ ਕੁਝ ਦੇਖ ਕੇ ਆਇਆ ਤੇ ਮੈਂ ਬਤੌਰ ਇੰਜੀਨੀਅਰ ਉੱਥੇ ਇੰਜੀਨੀਅਰਿੰਗ ਕੀਤੀ ਹੈ ਮੇਰੀ ਜੀਐਨਈ ਤੋਂ, ਤੇ ਜੇ ਮੈਂ ਸੋਚ ਸਮਝ ਕੇ ਆਇਆ, ਕੋਈ ਏਦਾਂ ਨਹੀਂ ਕਿ ਮੈਨੂੰ ਕੋਈ ਉਂਗਲ ਲਾ ਕੇ ਲਿਆਇਆ। ਤੇ ਮੈਂ ਫਿਰ ਕਹਿੰਦਾ ਵਾਂ ਕਿ ਮੈਂ ਪ੍ਰਭਾਵਿਤ ਹਾਂ ਇਹਨਾਂ ਦੀ ਸ਼ਖਸੀਅਤ ਤੋਂ, ਇਹਨਾਂ ਦੇ ਕੰਮ ਕਰਨ ਦੇ ਅੰਦਾਜ਼ ਤੋਂ।
Very good. ਹੁਣ ਮੈਂ ਬੇਨਤੀ ਕਰੂੰਗਾ, ਦੋ ਸ਼ਬਦ ਸਾਡੇ ਚੱਬੇਵਾਲ ਸਾਹਿਬ ਜ਼ਰੂਰ ਆਪਣੇ ਵਿਚਾਰ ਦੱਸਣ।
baljinder bunty ਜੀ ਸਾਡੇ ਬਹੁਤ ਹੀ ਨੌਜਵਾਨ ਲੀਡਰ ਹੈ ਔਰ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਤਿੰਨ ਦਹਾਕੇ ਉਹਨਾਂ ਨੇ Congress ਪਾਰਟੀ ਨੂੰ ਦਿੱਤੇ, 30 ਸਾਲ ਦਾ ਸਮਾਂ ਕੋਈ ਛੋਟਾ ਨਹੀਂ ਹੁੰਦਾ, ਪਰ ਅੱਜ AamAadmiParty ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਅੱਜ ਸਾਡੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹੈ। ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਔਰ ਮੈਨੂੰ ਇਹ ਯਕੀਨ ਹੈ, ਜਿਸ ਤਰ੍ਹਾਂ ਬੰਟੀ ਜੀ ਨੇ ਕਿਹਾ ਕਿ ਸੰਜੀਵ ਅਰੋੜਾ ਜੀ ਵਰਗੇ ਨੇਤਾ ਜਿਹੜੇ ਆ ਉਹ ਘੱਟ ਹੀ ਮਿਲਦੇ ਆ ਔਰ ਪਹਿਲੀ ਵਾਰ ਉਹਨਾਂ ਦੀ ਕਾਰਜਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਅੱਜ AamAadmiParty ਚ ਆਏ ਆ ਤੇ ਮੈਂ ਉਹਨਾਂ ਨੂੰ ਭਰੋਸਾ ਦਵਾਉਂਦਾ ਕਿ ਉਹਨਾਂ ਦਾ ਮਾਨ ਸਨਮਾਨ ਬਰਕਰਾਰ ਰੱਖਿਆ ਜਾਏਗਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਕਪਿਲ ਸੋਨੂ ਜੀ ਜਿਹੜੇ ਸਾਡੇ ਕੌਂਸਲਰ ਨੇ, ਮੈਂ ਬੰਟੀ ਜੀ ਨੂੰ ਪੁੱਛਿਆ ਵੀ ਕਿਹੜੀਆਂ ਸ਼ਰਤਾਂ ਤੇ ਜੁਆਇਨ ਕਰਨਾ, ਤੇ ਬੰਟੀ ਜੀ ਕਹਿੰਦੇ ਮੇਰੀ ਕੋਈ ਸ਼ਰਤ ਨਹੀਂ। ਸੋ ਬਿਨਾਂ ਸ਼ਰਤ ਸਾਡੇ ਜੁਆਇਨ ਕਰ ਰਹੇ ਆ ਔਰ ਕਹਿੰਦੇ ਮੈਂ ਕੌਂਸਲਰ ਦਾ ਚੁਣਾਵ ਲੜ ਕੇ ਬਹੁਤ ਵਾਰ ਦੇਖ ਲਿਆ ਤੇ ਹੁਣ ਤਾਂ ਮੈਂ ਲੜਨਾ ਨਹੀਂ। ਸੋ ਮੈਂ ਕਪਿਲ ਸੋਨੂ ਜੀ ਨੂੰ ਵੀ, ਸਾਡਾ ਦੋਵੇਂ ਜਦੋਂ ਲੀਡਰ ਇਕੱਠੇ ਹੋ ਕੇ ਕੰਮ ਕਰਨਗੇ ਤੇ ਸਾਡਾ 50% ਤੋਂ ਫਿਰ 90% ਹੋ ਜਾਏਗਾ ਔਰ ਸਾਡਾ ਇਸ ਵਾਰਡ ਦੇ ਵਿੱਚ ਜਿਹੜਾ ਨਤੀਜਾ ਹੈ ਬਹੁਤ ਅੱਛਾ ਰਹੇਗਾ। ਜਿਸ ਤਰ੍ਹਾਂ ਸੰਜੀਵ ਜੀ ਨੇ ਦੱਸਿਆ ਕਿ ਪੂਰੇ ਵੈਸਟ ਦੇ ਵਿੱਚ ਸਾਡੇ ਛੋਟੇ ਵੀਰ ਦੀ baljinder bunty ਜੀ ਦੀ ਬਹੁਤ ਸੇ ਹੈ, ਬਹੁਤ ਆਧਾਰ ਹੈ। ਸੋ ਮੈਂ ਉਹਨਾਂ ਦਾ welcome ਕਰਦਾ। Thank you, ਜੈ ਹਿੰਦ।
ਹੁਣ ਮੈਂ ਬੇਨਤੀ ਕਰੂੰਗਾ ਮਹਿੰਦਰ ਭਗਤ ਜੀ ਨੂੰ ਵੀ ਦੋ ਸ਼ਬਦ ਉਹ ਵੀ ਆਪਣੇ ਜ਼ਰੂਰ ਦੱਸ।
ਬਹੁਤ ਸਤਿਕਾਰਯੋਗ ਪ੍ਰਧਾਨ ਜੀ ਔਰ LudhianaWest ਦੇ ਬਹੁਤ ਹੀ ਕਾਬਲ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਜੀ, ਅੱਜ ਬੜੇ ਮੈਂ ਕਹਿ ਸਕਦਾ ਕਿ ਜਦ LudhianaWest ਦੇ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਇੱਕ ਮੋੜ ਆਇਆ ਹੈ। ਸਾਰੇ ਮੇਰੇ ਵੀਰ ਪੱਤਰਕਾਰ ਜਾਣਦੇ ਨੇ ਕਿ ਬੰਟੀ ਜਦੋਂ ਜਿੱਤਿਆ ਸੀ ਕੌਂਸਲਰ, ਸਾਰੇ punjab ਤੋਂ ਸਭ ਤੋਂ ਜ਼ਿਆਦਾ ਲੀਡ ਨਾਲ ਜਿੱਤਿਆ ਸੀ ਔਰ ਉਹਨਾਂ ਦੇ ਨਾਲ ਨਾਲ ਹੁਣ ਪਿਛਲੀ ਵਾਰੀ ਕਪਿਲ ਸੋਨੂ ਜਿੱਤੇ ਨੇ, ਇਹ ਵੀ 2600 ਵੋਟਾਂ ਦੇ ਨਾਲ ਜਿੱਤੇ। ਬੜੀ ਵੱਡੀ ਇਹਨਾਂ ਨੇ ਇੱਕ ਇਤਿਹਾਸਿਕ ਜਿੱਤ ਹਾਸਲ ਕੀਤੀ ਹੈ। ਜਿਵੇਂ ਅਰੋੜਾ ਸਾਹਿਬ ਨੇ ਕਿਹਾ, ਬਿਲਕੁਲ ਸਹੀ ਕਿਹਾ ਕਿ ਸਾਡਾ ਪਰਿਵਾਰ ਵਧਣਾ ਚਾਹੀਦਾ ਹੈਗਾ। ਸਾਨੂੰ ਕਦੇ ਵੀ ਕੇਵਲ ਵੋਟਾਂ ਦੀ ਰਾਜਨੀਤੀ ਨਾ ਕਰਦੇ ਹੋਏ ਇੱਕ ਸਮਾਜ 'ਚ ਅੱਛੇ ਲੀਡਰ ਆਉਣ, ਸਮਾਜ ਦੀ ਸੇਵਾ ਕਰਨ, ਲੋਕਾਂ ਨਾਲ ਪਿਆਰ ਕਰਨ, ਇੱਦਾਂ ਦੇ ਲੀਡਰਾਂ ਦੀ ਲੋੜ ਹੈਗੀ ਹੈ। ਬਾਕੀ ਤੁਸੀਂ ਪੁੱਛਦੇ ਸੀ ਮਜਬੂਰੀ, ਮਜਬੂਰੀ ਤੁਸੀਂ ਸਾਰੇ ਹੀ ਜਾਣਦੇ ਹੋ ਕੀ ਮਜਬੂਰੀ ਹੈਗੀ ਹੈ। ਉੱਥੇ ਸਤਿਕਾਰ ਨਹੀਂ ਹੈਗਾ, ਇੱਥੇ ਸਤਿਕਾਰ ਹੈਗਾ, ਇੰਨਾ ਹੀ ਫਰਕ ਹੈਗਾ। ਸੋ ਇਸ ਕਰਕੇ ਬੰਟੀ ਜੀ ਇੱਥੇ ਆਏ, ਇਸ ਕਰਕੇ ਕਿ ਉਹਨਾਂ ਨੂੰ ਉੱਥੇ ਸਤਿਕਾਰ ਮਿਲੇਗਾ, ਪਿਆਰ ਮਿਲੇਗਾ। ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਨਾਲੇ ਬੰਟੀ ਜੀ ਦਾ welcome ਤੇ ਮੇਰੇ ਵੀਰ ਸੋਨੂ ਜਿਹੜਾ ਦਿਨ ਰਾਤ ਮਿਹਨਤ ਕਰ ਰਿਹਾ ਹੈਗਾ, ਅੱਗੋਂ ਹੋਰ, ਕਿਉਂਕਿ 1 ਤੇ 1 11 ਦੋਨੇ ਰਲ ਕੇ ਹੋਰ ਭਾਰੀ ਬਹੁਮਤ ਨਾਲ ਆਪਾਂ ਜਿੱਤਾਂਗੇ। ਵਾਰਡ ਨੰਬਰ 72 ਸਾਰਾ LudhianaWest ਜਿੱਤਾਂਗੇ, ਇਤਿਹਾਸਿਕ ਜਿੱਤ ਹੋਏਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.